ਯੁੱਧ ਨਸ਼ਾ ਵਿਰੁੱਧ ਜਿਹੜੀ ਮਹਿਮਾ ਉਹਦੇ ਵਿੱਚ ਡੀਜੀਪੀ ਸਾਹਿਬ ਦੀ ਹਦਾਇਤ ਦੇ ਅਨੁਸਾਰ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕੱਲ ਸਾਡੇ ਸੀਆਈਏ ਇੰਚਾਰਜ ਔਰ ਐਸਐਚਓ ਦਰੰਗਲਾ ਜਿਹੜੇ ਉਹਨਾਂ ਨੇ ਇੱਕ ਪਟੋਲਿੰਗ ਦੇ ਦੌਰਾਨ ਠਾਕਰਪੁਰ ਪਿੰਡ ਦੀ ਸਾਈਟ ਤੋਂ ਇਹਨਾਂ ਬੰਦੇ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕੀਤਾ ਜਿਨ੍ਹਾਂ ਦੀ ਸਰਚ ਦੇ ਦੌਰਾਨ ਉਹਨਾਂ ਨੂੰ 255 ਗ੍ਰਾਮ ਹੈਰੋਇਨ ਮਿਲੀ ਉਨਨੂੰ ਕੋਰਟ ਵਿੱਚ ਪੇਸ਼ ਕਰਨ ਤੋਂ ਬਾਅਦ ਉਹਨਾਂ ਦਾ ਪੁਲਿਸ ਰਵਾਨਾ ਲਿਆ ਗਿਆ ਪੁਲਿਸ ਕੋਲ ਉਹਦੇ ਵਿੱਚ ਪੁੱਛਗਿੱਛ ਜੀ ਉਹਨਾਂ ਨੇ ਦੱਸਿਆ ਕਿ ਅਸੀਂ 1 ਮਹੀਨਾ ਪਹਿਲਾਂ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਮਗਾਈ ਸੀ ਜਿਹਦੇ ਵਿੱਚ ਹੋਰ ਵੀ ਸਮਾਨ ਸੀਗਾ ਜੋ 2 ਕਿਲੋ ਕੁਝ 155 ਗ੍ਰਾਮ ਹੈਰੋਇਨ ਔਰ 2 ਪਿਸਟਲ ਜਿਹੜੀਆਂ ਉਹ ਪਰ ਉਹ ਇਹਨਾਂ ਨੂੰ ਮੁੜ ਕੇ ਲੱਭੇ ਨਹੀਂ ਹੈਗੇ ਉਸ ਸਬੰਧੀ ਪਹਿਲਾਂ ਹੀ ਪੁਲਿਸ ਨੇ ਕੋਲ ਇਨਫੋਰਮੇਸ਼ਨ ਸੀ ਉਸ ਸਬੰਧੀ ਆਹੀ ਸਾਡੇ ਕੋਲ ਇੱਕ ਕੇਸ ਰਜਿਸਟਰ ਆ ਪਿਛਲੇ 14 ਤਰੀਕ ਦਾ ਪਿਛਲੇ ਮਹੀਨੇ ਦਾ ਉਹ ਪੁੱਛ ਗੀਸ਼ ਦੇ ਦੌਰਾਨ ਇਹਨਾਂ ਨੇ ਇਹ ਕਿਹਾ ਕਿ ਉਹ ਵੀ ਮਾਲ ਅਸੀਂ ਮੰਗਾਇਆ ਸੀਗਾ ਇਹਨੂੰ ਇਹਨਾਂ ਨੂੰ ਉਸ ਕੇਸ ਵਿੱਚ ਵੀ ਅਰੈਸਟ ਕੀਤਾ ਤੇ ਇਹਨਾਂ ਤੋਂ ਜਿਹੜੇ ਪਾਕਿਸਤਾਨ ਤੋਂ ਡਰੋਨ ਮੰਗਾਉਣ ਵਾਲੇ ਜਿਹੜੇ ਇਹਨਾਂ ਕੋਲ ਲਿੰਕ ਬਾਰੇ ਪੁੱਛਿਆ ਗਿਆ ਤਾਂ ਉਹ ਇਹਨਾਂ ਨੇ ਲਿੰਕ ਵੀ ਉਸ ਬਾਰੇ ਦੱਸਤਾ ਜਿਹੜਾ ਲਿੰਕ ਵਾਲਾ ਜਿਹੜਾ ਬੰਦਾ ਆ ਉਹ ਵੀ ਪੁਲਿਸ ਦੀ ਰਿਡਾਰ ਤੇ ਆ ਉਹ ਉਹਨੂੰ ਵੀ ਬਹੁਤ ਜਲਦੀ ਰਿਮਾਂਡ ਤੇ ਲਿਆਂਦਾ ਜਾਊਗਾ ਜਿਹੜਾ ਇਹਨਾਂ ਵਿੱਚੋਂ ਇੱਕ ਇੱਕ ਮੁੰਡਾ ਨਵਾਲਗ ਵੀ ਆ ਔਰ ਉਹ ਕਾਫੀ ਤੇਜ਼ ਤਰ੍ਹਾਂ ਰਹੇਗਾ ਉਹ ਵੀ ਇਹ ਇੱਦਾਂ ਕਾਫੀ ਕੰਮ ਕਰ ਰਿਹਾ ਸੀਗਾ ਤਾਂ ਇਸ ਇਸ ਕੇਸ ਵਿੱਚ ਪੁਲਿਸ ਨੂੰ ਹੁਣ ਹੁਣ ਤੱਕ 2 ਕਿਲੋ ਤੇ 200 2 ਕਿਲੋ ਤੇ 255 300 ਗ੍ਰਾਮ ਦੇ ਕਰੀਬ ਜਿਹੜੀ ਆ ਹੈਰੋਇਨ ਔਰ ਦੋ ਪਿਸਟਲ ਬਰਾਬਦ ਹੋ ਚੁੱਕੇ ਆ ਵੀਡੀਓ ਤੋਂ ਫਰਦਰ ਜਿਹੜੀ ਆ ਜਿਹੜੀ ਪਿੱਛੇ ਇਹਨਾਂ ਨੇ ਜੋ ਜੋ ਕੀਤਾ ਵਾ ਉਹਦੀ ਪੁਲਿਸ ਰਿਮਾਨਡ ਦੇ ਦੌਰਾਨ ਪੁੱਛਗਿੱਛ ਚੱਲ ਰਹੀ ਆ ਤੇ ਜਿੱਚ ਹੋਰ ਕਾਫੀ ਰਿਕਵਰੀ ਹੋਣ ਦੀ ਆਸ ਆ ਇਸੇ ਤਰੀਕੇ ਨਾਲ ਪੁਲਿਸ ਨੇ ਜਿਹੜਾ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਪਿੱਛੇ ਹਸਪੀਟਲ ਦੇ ਕੋਈ ਕਾਫੀ ਸੀਜੇਸ਼ੂ ਤੋੜਤੇ ਸੀ ਹਸਪੀਟਲ ਦੇ ਇੱਕ ਪਾਰਟੀ ਨੇ ਜਾ ਕੇ ਉਹਦੇ ਵਿੱਚ ਵੀ ਪੁਲਿਸ ਨੇ ਪੰਜ ਬੰਦੇ ਜਿਹੜੇ ਅਰੈਸਟ ਕਰ ਰਹੇ ਆ ਇਹ ਚਾਰ ਬੰਦੀ ਜਿਹੜੀ ਆ ਹੋਰ ਵੀ ਜਿਹੜੇ ਆ ਉਹ ਵੀ ਅੱਜ ਅਰੈਸਟ ਕਰ ਲਏ ਆ ਤਾਂ ਇਸ ਤਰੀਕੇ ਨਾਲ ਹਾਂਜੀ ਹਾਂਜੀ ਉਹ ਸਬੰਧੀ ਜਿਹੜੇ ਨੌ ਬੰਦੇ ਅਗਲੀ ਅਰੈਸਟ ਕੀਤੇ ਜਾ ਚੁੱਕੇ ਆ ਤੇ ਗੁਰਦਾਸਪੁਰ ਪੁਲਿਸ ਜਿਹੜੀ ਆ ਜਿਹੜੇ ਨੈਸ਼ਨਲ ਯੁੱਧ ਨਸ਼ਾ ਵਿਰੋਧੀ ਜਿਹੜੀ ਆ ਮਹਿਮ ਵਿੱਚ ਬਹੁਤ ਚ ਅੱਛੀ ਤਰੀਕੇ ਨਾਲ ਲੱਗੇ ਹੋਏ ਆ ਔਰ ਇਹ ਸਬੰਧੀ ਕਾ ਕੇਜਿਸਟਰ ਦਿੱਲੀ ਕੇਜਿਸਟਰ ਕੀਤੇ ਜਾ ਰਹੇ ਆ ਅਰੇ ਇਹਨੇ ਕਿਹ ਤੋਂ ਪਾਸ ਤੋਂ ਆਂਦੇ ਸਪਰਤ ਦੇ ਵਿੱਚ ਹੀ ਕੋਤਲਾ ਇਹ ਇਹ ਇਹਨਾਂ ਨੇ ਇਹ ਪਿਛਲੇ 1 ਮਹੀਨਾ ਪਹਿਲਾਂ ਇਹਨਾਂ ਦਾ ਲਿੰਕ ਉੱਥੇ ਹੋਇਆ ਸੀਗਾ ਤਾਂ ਉਸ ਉਦੋਂ ਹੀ ਇਹਨਾਂ ਨੇ 2-3 ਦਿਨ ਜੋ ਸਮਾਨ ਮੰਗਾਇਆ ਸੀਗਾ ਇਹ ਇਹ ਨਹੀਂ ਪੁੱਛੀ ਇਸ ਚਾ ਹਾਂ ਇਹਨਾਂ ਦਾ ਕੋਈ ਬੰਦਾ ਹੈ ਇਹਨਾਂ ਦਾ ਕੋਈ ਇਹਨਾਂ ਇਹਨਾਂ ਲਿੰਕ ਆ ਉਹ ਇਹਨਾਂ ਨੇ ਸਾਨੂੰ ਦੱਸਿਆ ਹੈਗਾ ਆ ਉਹ ਅਸੀਂ ਉਹਨੂੰ ਕਨਫਰਮ ਕਰਦੇ ਪਏ ਆ ਔਰ ਉਹ ਬੰਦੇ ਜਲਦੀ ਅਰੈਸਟ ਹੋਣ ਦੇ ਸਾਰ ਜਿਹੜੀ ਕਸਾਈਨਮੈਂਟ ਮੰਗਉਂਦੀ ਸੀ ਆਪਣੇ ਵਾਸਤੇ ਮੰਗਉਂਦੀ ਸੀ ਜਾਂ ਕਿਸੇ ਹੋਰ ਨੂੰ ਨਹੀਂ ਉਹ ਅੱਗੇ ਅੱਗੇ ਐਕਸਪਲੇਨ ਕਰ ਦਿੰਦੇ ਸੀ ਉਹਦੀ ਡਰੋਨ ਥਰੂ ਹੀ ਇਹ ਪਹਿਲਾਂ ਬਿਟ ਡਰੋਨ ਥਰੂ ਡਰੋਨ ਥਰੂ ਹੁੰਦੀ ਸੀ ਲੋਕੇਸ਼ਨ ਇਹਨਾਂ ਨੂੰ ਟਰੈਸ ਕਰ ਦਿੰਦੀ ਲੋਕੇਸ਼ਨ ਇਹਨਾਂ ਦੀ ਪਹਿਲਾਂ ਸੈੱਟ ਹੁੰਦੀ ਸੀ ਉਹ ਇਹਨਾਂ ਨੂੰ ਦੱਸਦੇ ਸੀ ਵੀ ਇੱਥੇ ਬੈਠੋ ਔਰ ਉੱਥੇ ਉੱਥੇ ਜਾਂਦੀ ਇਹ ਪਾਕਿਸਤਾਨ ਦੇ ਨਾਲ ਜਿਹੜਾ ਜੇ ਸੰਬੰਧ ਹੈ ਕਿ ਕਿਸ ਤਰ੍ਹਾਂ WhatsApp ਰਹੀ ਗੱਲ ਕਰਦੇ ਕੋਈ ਨਹੀਂ ਉਹ ਜਿਹੜਾ ਜਿਹੜਾ ਦੂਜਾ ਬੰਦਾ ਨੇ ਦੱਸਿਆ ਉਹ ਲਿੰਕ ਵਿੱਚ ਹੈਗਾ ਉੱਥੇ ਕਿਹਦੇ ਨਾਲ ਹੈ ਪਾਕਿਸਤਾਨ ਵਿੱਚ ਕੋਈ ਪਾਕਿਸਤਾਨ ਵਿੱਚ ਇੱਕ ਬੰਦੇ ਦਾ ਨਾਮ ਦੱਸਿਆ ਇਹਨੇ ਵੀ ਆਵਾਪਨੂ ਪਾਕਿਸਤਾਨ ਦੇ ਨਾਮ ਫੋਸਾ ਝੂਠਾ ਵੀ ਹੋਵੇ ਪਰ ਇੱਥੋਂ ਵਾਲੇ ਬੰਦੇ ਦਾ ਨਾਮ ਸਹੀ ਹੈ ਹਾਂ ਬੜੀ ਭਾਈ ਉਹ ਵੈਰੀਫਾਈਡ ਹੈ ਉਹ ਕਹਿ ਰਿਹਾ ਕਿ ਸੁਪਿਆਂ ਤੋਂ ਚੋਕੇ ਲੈ ਗਏ ਤੇ ਕਦੇ ਵੀ ਪੁੱਛ ਕੇ ਸਵਾਰ ਤੇ ਕਰਦੇ ਆ ਤੇ ਬਾਅਦ ਤੇ ਕਰਦਾ ਨਹੀਂ ਜੋ ਪਰਿਵਾਰ ਕਹਿ ਰਿਹਾ ਨਹੀਂ ਨਹੀਂ ਉਹ ਇੱਥੇ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਬਿਲਕੁਲ ਔਪਰਟਿਨਿਟੀ ਨਾ ਚੱਲ ਰਹੀ ਹੈ